ਸਤਿ ਸ੍ਰੀ ਅਕਾਲ ਭੈਣ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ 10-12 ਸਾਲ ਬੱਚੇ ਦੇ ਇੱਕ ਪੈਣ ਵਾਲੀ ਕੋਟੀ ਦਾ ਡਿਜ਼ਾਈਨ ਦਿਖਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਜੀ ਆਪਾਂ 50 55 ਜੋੜ ਨੀਚੇ ਪਾਉਣੇ ਆ 12 ਨੰਬਰ ਤੇ, 10 ਤੇ ਵੀ ਪਾ ਸਕਦੇ ਵੈਸੇ, ਕਿਉਂਕਿ ਬੱਚੇ ਦਾ ਘੁੱਟੇ ਨਾ ਬਾਰਡਰ। ਸਭ ਤੋਂ ਪਹਿਲਾਂ ਬਾਰਡਰ ਬੁਣਨਾ ਜੀ, ਇੱਕ ਕੁੰਡਾ ਫੋਕਾ ਲਾਉਣਾ ਤੇ ਇੱਕ ਪੁੱਠਾ ਬੁਣਨਾ, ਇੱਕ ਫੋਕਾ ਪੁੱਠਾ, ਤਾਂ ਜੋ ਬਾਹਲਾ ਬਾਅਦ ਚ ਬਾਰਡਰ ਖੁੱਲੇ ਨਾ। ਉਸ ਤੋਂ ਬਾਅਦ ਡਿਜ਼ਾਈਨਿੰਗ ਸ਼ੁਰੂ ਕਰਨੀ ਜੀ। ਜਿੰਨੇ ਜੋਟੇ ਆਪਾਂ ਮੋਢੇ ਤੇ ਰੱਖਣੇ ਆ, 10 ਕੁ ਜੋਟੇ ਆਪਾਂ ਬੱਚੇ ਦੇ ਰੱਖਦੇ ਆ, ਉਹਦੇ ਤੇ ਡਿਜ਼ਾਈਨਿੰਗ ਜਾਊਗੀ ਜੀ ਧੁਰੋਂ ਧੁਰ। ਇਸੇ ਤਰ੍ਹਾਂ ਇੱਧਰ ਵੀ ਡਿਜ਼ਾਈਨਿੰਗ ਜਾਊਗੀ ਜੀ। ਇੱਕ ਕੇਬਲ ਹੈ ਛੇ ਛੇ ਕੁੰਡਿਆਂ ਦਾ, ਤਿੰਨ ਕੁੰਡੇ ਹੇਠਾਂ, ਤਿੰਨ ਉੱਤੇ ਕਰਕੇ ਆ ਨਾਲ ਨਾਲ ਸਾਰੀ ਕੇਬਲ ਜਾਣਗੇ। ਦੋ ਕੁੰਡੇ ਪੁੱਠੇ ਜੀ, ਦੋ ਇੱਧਰੋਂ ਪੁੱਠੇ, ਨਾਲ ਨਾਲ ਕੇਬਲ। ਜਿਹੜੇ ਬਾਕੀ ਬਚ ਗਏ ਉਹਨਾਂ ਨੂੰ ਵਿਚਾਲੇ ਸਿੱਧੇ ਕਰ ਦਿਓ। ਇਹ ਇੰਨਾ ਇੰਨਾ ਮੋਢੇ ਤੱਕ ਹੋ ਜਾਵੇ, ਆਹ ਡਿਜ਼ਾਈਨ ਬਣ ਗਿਆ ਕੰਪਲੀਟ। ਦੱਸਤਾ ਜੀ ਤੁਹਾਨੂੰ ਮੈਂ। ਹੁਣ ਤੁਸੀਂ ਵਿਚਾਲੇ ਇਸੇ ਵਾਸਤੇ ਵੀ ਇੱਕ ਤਾਂ ਮਤਲਬ ਜਿਹੜੇ ਥੋੜ੍ਹੀ ਥੋੜ੍ਹੀ ਆਪਣੇ ਕੋਲ ਕਈ ਵਾਰ ਪੱਛਮ ਹੁੰਦੀ, ਉਹਨੂੰ ਆਪਾਂ ਹੁੰਦਾ ਵੀ ਚੱਲ ਇਹ ਡਿਜ਼ਾਈਨ ਬਣਾ ਲਈਏ। ਆਪਾਂ ਨਵੀਂ ਵੀ ਲਿਆਉਣੇ ਕਈ ਵਾਰ ਡਿਜ਼ਾਈਨ ਬਣਾਉਣ ਵਾਸਤੇ। ਤਾਂ ਇਹ ਆਪਣੇ ਤਿੰਨ ਚਾਰ ਰੰਗ ਹੈਗੇ ਆ ਜੀ, ਵਾਈਟ ਹੈ, ਪਿੰਕ ਹੈ, ਗ੍ਰੀਨ ਹੈ, ਤਿੰਨ ਰੰਗ ਆ ਆਪਣੇ ਕੋਲ। ਇਹਦੇ ਵਿੱਚ ਆਪਾਂ ਜੀ ਛੇ ਕੁੰਡੇ ਪੁੱਠੇ, ਇੱਕ ਫੋਕਾ ਲਾਉਣਾ, ਛੇ ਕੁੰਡੇ, ਸੌਰੀ, ਛੇ ਕੁੰਡੇ ਸਿੱਧੇ, ਇੱਕ ਫੋਕਾ, ਛੇ ਕੁੰਡੇ ਸਿੱਧੇ, ਇੱਕ ਫੋਕਾ। ਇੱਕ ਵਾਰੀ ਇੰਨੇ ਪਾ ਲੈਣੇ ਆ ਜੀ। ਜਦੋਂ ਆਪਾਂ ਅਗਲੀ ਸਿਲਾਈ ਵਿੱਚ, ਇਹ ਅਲੱਗ ਨਹੀਂ ਬੁਣਿਆ, ਵਿੱਚ ਹੀ ਹੈ ਸਿਲਾਈਆਂ ਦੇ, ਜਦੋਂ ਆਪਾਂ ਆਹ ਬੁਣ ਰਹੇ ਹਾਂ ਨਾਲ ਹੀ ਇਹ ਸ਼ੁਰੂ ਕੀਤਾ ਹੋਇਆ। ਉਸ ਤੋਂ ਬਾਅਦ ਜਿਹੜਾ ਪਹਿਲਾ ਫੋਕਾ ਲਾਇਆ ਸੀ, ਅਗਲਾ ਫੋਕਾ ਲਾ ਲੈਣਾ। ਪਿੰਕ ਰੰਗ ਸ਼ੁਰੂ ਕੀਤਾ, ਅਗਲਾ ਫੋਕਾ ਲਾ ਲਿਆ। ਗ੍ਰੀਨ ਰੰਗ ਸ਼ੁਰੂ ਕੀਤਾ, ਫਿਰ ਪਿੰਕ ਫੋਕਾ ਲਾ ਲਿਆ। ਇਸੇ ਤਰ੍ਹਾਂ ਇਹ ਆਪਣੇ ਫੋਕੇ ਜਾਈ ਜਾਣਗੇ ਤੇ ਆਪਣੇ ਆਪ ਹੀ ਆਹ ਡਿਜ਼ਾਈਨਿੰਗ ਬਣ ਜਾਊਗੀ। ਇਹ ਕੋਈ ਵੱਖਰੀ ਡਿਜ਼ਾਈਨਿੰਗ ਨਹੀਂ ਬਣਾਈ, ਸਿੱਧਾ ਹੀ ਬੁਣਿਆ ਹੋਇਆ, ਬਸ ਸਿਰਫ ਫੋਕਾ ਕੁੰਡਾ ਲਾਉਣ ਨਾਲ ਡਿਜ਼ਾਈਨਿੰਗ ਬਣ ਗਈ ਹੈ ਜੀ। ਇਸੇ ਤਰ੍ਹਾਂ ਇਹਦਾ ਵੀ ਸ਼ੇਪ ਗਲਾ ਰੱਖ ਲਿਆ ਜੀ ਬੱਚੇ ਦਾ, ਕਿਉਂਕਿ ਬੱਚੇ ਵੀ ਸ਼ੇਪ ਪਾ ਕੇ ਖੁਸ਼ ਹੁੰਦੇ ਆ। ਅੱਗੇ ਆ ਗਈ ਜੀ ਬਾਂਹ ਦਾ ਡਿਜ਼ਾਈਨ। ਬਾਹਾਂ ਤੇ ਥੋੜਾ ਵੱਧ ਪਾਤਾ, ਉਸੇ ਤਰ੍ਹਾਂ ਬਾਰਡਰ ਇੰਨਾ ਵਾਲਾ, ਇਹ ਵਾਲਾ ਉਹੀ ਡਿਜ਼ਾਈਨ ਹੈ ਜੀ। ਛੇ ਛੇ ਸਿੱਧੇ, ਫਿਰ ਫੋਕਾ ਲਾਉਣਾ, ਤਿੰਨ ਰੰਗਾ ਡਿਜ਼ਾਈਨ ਬਣ ਗਿਆ। ਉੱਤੇ ਥੋੜੀਆਂ ਫੱਟੀਆਂ ਹੋਰ ਪਾਤੀਆਂ ਵੀ ਰੈਡੀਮੇਡ ਲੱਗੇ ਕੋਟੀ। ਇਸੇ ਤਰ੍ਹਾਂ ਇੱਧਰਲੀ ਬਾਂਹ ਜੀ, ਆ ਬਾਂਹ ਤੇ ਡਿਜ਼ਾਈਨ ਪਾਤਾ ਇੰਨਾ, ਫਿਰ ਉਹ ਤਿੰਨ ਫੱਟੀਆਂ ਪਾਤੀਆਂ ਇਸੇ ਰੰਗ ਦੀਆਂ ਵੀ ਰੈਡੀਮੇਡ ਲੱਗੇ ਕੋਟੀ। ਹੁਣ ਆ ਗਿਆ ਜੀ ਪਿਛਲਾ ਪਾਸਾ, ਮੂਹਰੇ ਕੇਬਲ ਪਾਇਆ, ਪਿੱਛੇ ਕੋਈ ਕੇਬਲ ਨਹੀਂ ਪਾਇਆ, ਪਲੇਨ ਬੁਣਿਆ ਹੋਇਆ ਜੀ। ਉਸੇ ਤਰ੍ਹਾਂ ਜਿਹੜਾ ਪਿੱਛੇ ਉਧਰ ਡਿਜ਼ਾਈਨ ਦੂਜਾ ਬਾਹਾਂ ਤੇ ਜ਼ਿਆਦਾ ਜ਼ਿਆਦਾ ਆ, ਉਹ ਵਾਲਾ ਇੱਧਰ ਪਾਤਾ, ਇੰਨਾ ਡਿਜ਼ਾਈਨ ਆ ਪਾ ਲਿਆ। ਆਪਦੀ ਲੰਬਾਈ ਦੇ ਹਿਸਾਬ ਨਾਲ ਆਪਾਂ ਸੈੱਟ ਕਰ ਲੈਣਾ ਕਿੰਨੀਆਂ ਕੁ ਆਪਾਂ ਨੂੰ ਫੱਟੀਆਂ ਚਾਹੀਦੀਆਂ, ਕਿੰਨਾ ਆਪਾਂ ਨੂੰ ਆਹ ਚੀਜ਼ ਚਾਹੀਦੀ, ਕਿੰਨਾ ਆਪਾਂ ਨੂੰ ਆਹ ਚਾਹੀਦਾ। ਜਿੰਨੀ ਆਪਾਂ ਨੂੰ ਲੰਬਾਈ ਬੱਚੇ ਦੀ ਚਾਹੀਦੀ ਹੈ, ਉਸ ਹਿਸਾਬ ਨਾਲ ਸੈੱਟ ਕਰ ਲਓ। ਬਾਕੀ ਜਿਹੜਾ ਥਾਂ ਮੋਢਿਆਂ ਤੋਂ ਤਾਂ ਜਿੰਨੀ ਲੰਬਾਈ ਬਚ ਗਈ, ਉਹਨੂੰ ਆਪਾਂ ਇੱਕ ਰੰਗ ਦੀ ਕਰ ਸਕਦੇ ਹਾਂ। ਆ ਪਿੱਛੇ ਥੋੜੀ ਜਿਹੀ ਮੋਢੇ ਦੀ ਕਾਟ ਪਾਈ ਹੈ, ਕਿਉਂਕਿ ਬੱਚੇ ਜਦੋਂ ਗਿੱਚੀ ਉੱਤੇ ਤਾਂ ਧੌਣ ਤੇ ਲੜਦੀ ਹੈ, ਉਹ ਦਲਕਤ ਮੰਨਦੇ ਆ। ਇਹ ਥੋੜੀ ਜਿਹੀ ਕਾਟ ਪਾਤੀ ਬੈਕ ਤੇ, ਤਾਂ ਜੋ ਗਲਾ ਜਿਹੜਾ ਗਿੱਚੀ ਨਾਲ ਨਾ ਲੱਗੇ, ਪਿੱਛੇ ਪਿੱਛੇ ਰਵੇ ਥੋੜਾ ਜਿਹਾ। ਕਈ ਬੱਚੇ ਨਹੀਂ ਪਾ ਕੇ ਖੁਸ਼ ਹੁੰਦੇ ਜਿਹੜਾ ਨਾਲ ਲੱਗਦਾ ਹੋਵੇ। ਇਸੇ ਤਰ੍ਹਾਂ ਮੋਢਿਆਂ ਦੀ ਕਾਟ ਹੈ ਜੀ, 4 3 2 1। ਇਸੇ ਤਰ੍ਹਾਂ ਮੂਹਰਲੇ ਪਾਸੇ ਮੋਢਾ, 4 3 2 1 ਦੀ ਕਾਟ ਹੈ। ਜਿੰਨਾ ਬਾਂਹ ਆਪਾਂ ਨੂੰ ਚਾਹੀਦੀ ਹੈ, ਉਹ ਨਹੀਂ ਰੱਖ ਕੇ ਇਹਨੂੰ ਨਾਲ ਸੀ ਦੇਣਾ। ਆਹ ਡਿਜ਼ਾਈਨਿੰਗ ਧੁਰੋਂ ਧੁਰ ਜਾਊਗੀ ਆਪਣੀ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ। ਇਸ ਕਰਕੇ ਬਸ ਇਹ ਸਾਰੀ ਕੋਟੀ ਦਾ ਡਿਜ਼ਾਈਨ ਹੈ ਜੀ ਜਿਹੜਾ, ਇਹ ਆਪਣੀ ਕੋਟੀ ਬਣ ਕੇ ਤਿਆਰ ਹੈ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਊਗੀ। ਨਾ ਸਮਝ ਆਵੇ ਤਾਂ ਇਸ ਚੀਜ਼ ਦਾ ਕਮੈਂਟ ਕਰਕੇ ਪੁੱਛ ਸਕਦੇ ਹਾਂ ਵੀ ਇਹ ਕਿਵੇਂ ਪਾਉਣਾ। ਬਹੁਤ ਬਹੁਤ ਮਿਹਰਬਾਨੀ ਜੀ ਵੇਖਣ ਲਈ, ਧੰਨਵਾਦ ਸਮਾਂ ਕੱਢਿਆ। ਲਾਈਕ ਕਰਿਓ ਜੀ, ਸਬਸਕ੍ਰਾਈਬ ਕਰਿਓ ਚੈਨਲ। ਬਹੁਤ ਡਿਜ਼ਾਈਨ ਪਾਏ ਹੋਏ ਕੋਟੀਆਂ ਦੇ ਹੋਰ ਵੀ। ਮਿਹਰਬਾਨੀ, thank you.